ਪੰਜਾਬ ਦੇ ਲੋਕ ਜਿੱਥੇ ਹੜ੍ਹਾਂ ਦੇ ਨਾਲ ਜੂਝ ਰਹੇ ਨੇ, ਉੱਥੇ ਹੀ ਸਭ ਤੋਂ ਜ਼ਿਆਦਾ ਚਰਚਾ ਦਾ ਵਿਸ਼ਾ ਰਹੇ ਨੇ ਜਲੰਧਰ ਜ਼ਿਲ੍ਹੇ ਦੇ ਡੀਸੀ ਸਾਕਸ਼ੀ ਸਾਹਨੀ, ਜਿਨ੍ਹਾਂ ਨੇ ਹੜ੍ਹ ਪੀੜਤਾਂ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ ਹਰ ਪਰੇਸ਼ਾਨੀ ਦੇ ਵਿੱਚ ਸਾਥ ਦਿੱਤਾ ਹੈ। ਤੇ ਇਸੇ ਸਭ ਨੂੰ ਦੇਖਦੇ ਹੋਏ ਸੋਸ਼ਲ ਮੀਡੀਆ ਤੇ ਡੀਸੀ ਸਾਕਸ਼ੀ ਸਾਹਨੀ ਦੀਆਂ ਤਾਰੀਫਾਂ ਹੋ ਰਹੀਆਂ ਨੇ ਤੇ ਡੀਸੀ ਸਾਕਸ਼ੀ ਸਾਹਨੀ ਨੂੰ ਸਿੰਘਾਂ ਦੇ ਵੱਲੋਂ ਸਨਮਾਨਿਤ ਕਰਕੇ ਉਹਨਾਂ ਦਾ ਜੀ ਆਇਆਂ ਕੀਤਾ ਗਿਆ।
ਭੈਣ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ। ਸਿਰ ਤੇ ਚੁੰਨੀ ਚੰਗੀ ਤਰ੍ਹਾਂ ਲਾਓ, ਚੰਗੀ ਤਰ੍ਹਾਂ। ਭੈਣ ਜੀ, ਅਸੀਂ ਤੁਹਾਨੂੰ ਰੂਹਾਂ ਖੁਸ਼ ਹੋ ਗਿਆ। ਸੱਚੀ ਗੱਲ ਦੱਸੋ ਨਾ, ਪਹਿਲੀ ਵਾਰੀ ਜੇ ਸਾਰੇ ਅੰਮ੍ਰਿਤਸਰ ਚ ਏਦਾਂ ਦੇ ਡੀਸੀ ਹੋਣ ਨਾ ਸਾਰੇ ਜ਼ਿਲ੍ਹਿਆਂ 'ਚ, ਮੈਂ ਤਾਂ ਵੱਟ ਨਿਕਲ ਜਾਂਦਾ, ਸੱਚੀ ਗੱਲ। ਪਰ ਭੈਣ ਮੇਰੀਆਂ, ਡਿਊਟੀਆਂ ਸਾਰੇ ਕਰਦੇ ਹੀ, ਪਰ ਤੇਰੇ ਵਰਗੀ ਅਜੇ ਤੱਕ ਨਹੀਂ ਕਿਸੇ ਨੇ ਕੀਤੀ, ਸੱਚਾਈ ਗੱਲ ਦਾ।
ਪੰਜਾਬ ਦੇ ਲੋਕ ਜਿੱਥੇ ਹੜ੍ਹਾਂ ਦੇ ਨਾਲ ਜੂਝ ਰਹੇ ਨੇ, ਉੱਥੇ ਹੀ ਸਭ ਤੋਂ ਜ਼ਿਆਦਾ ਚਰਚਾ ਦਾ ਵਿਸ਼ਾ ਰਹੇ ਨੇ ਜਲੰਧਰ ਜ਼ਿਲ੍ਹੇ ਦੇ ਡੀਸੀ ਸਾਕਸ਼ੀ ਸਾਹਨੀ, ਜਿਨ੍ਹਾਂ ਨੇ ਹੜ੍ਹ ਪੀੜਤਾਂ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ ਹਰ ਪਰੇਸ਼ਾਨੀ ਦੇ ਵਿੱਚ ਸਾਥ ਦਿੱਤਾ ਹੈ। ਤੇ ਇਸੇ ਸਭ ਨੂੰ ਦੇਖਦੇ ਹੋਏ ਸੋਸ਼ਲ ਮੀਡੀਆ ਤੇ ਡੀਸੀ ਸਾਕਸ਼ੀ ਸਾਹਨੀ ਦੀਆਂ ਤਾਰੀਫਾਂ ਹੋ ਰਹੀਆਂ ਨੇ ਤੇ ਡੀਸੀ ਸਾਕਸ਼ੀ ਸਾਹਨੀ ਨੂੰ ਸਿੰਘਾਂ ਦੇ ਵੱਲੋਂ ਸਨਮਾਨਿਤ ਕਰਕੇ ਉਹਨਾਂ ਦਾ ਜੀ ਆਇਆਂ ਕੀਤਾ ਗਿਆ।
ਭੈਣ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ। ਸਿਰ ਤੇ ਚੁੰਨੀ ਚੰਗੀ ਤਰ੍ਹਾਂ ਲਾਓ, ਚੰਗੀ ਤਰ੍ਹਾਂ। ਭੈਣ ਜੀ, ਅਸੀਂ ਤੁਹਾਨੂੰ ਰੂਹਾਂ ਖੁਸ਼ ਹੋ ਗਿਆ। ਸੱਚੀ ਗੱਲ ਦੱਸੋ ਨਾ, ਪਹਿਲੀ ਵਾਰੀ ਜੇ ਸਾਰੇ ਅੰਮ੍ਰਿਤਸਰ ਚ ਏਦਾਂ ਦੇ ਡੀਸੀ ਹੋਣ ਨਾ ਸਾਰੇ ਜ਼ਿਲ੍ਹਿਆਂ 'ਚ, ਮੈਂ ਤਾਂ ਵੱਟ ਨਿਕਲ ਜਾਂਦਾ, ਸੱਚੀ ਗੱਲ। ਪਰ ਭੈਣ ਮੇਰੀਆਂ, ਡਿਊਟੀਆਂ ਸਾਰੇ ਕਰਦੇ ਹੀ, ਪਰ ਤੇਰੇ ਵਰਗੀ ਅਜੇ ਤੱਕ ਨਹੀਂ ਕਿਸੇ ਨੇ ਕੀਤੀ, ਸੱਚਾਈ ਗੱਲ ਦਾ।
ਪੰਜਾਬ ਦੇ ਲੋਕ ਜਿੱਥੇ ਹੜ੍ਹਾਂ ਦੇ ਨਾਲ ਜੂਝ ਰਹੇ ਨੇ, ਉੱਥੇ ਹੀ ਸਭ ਤੋਂ ਜ਼ਿਆਦਾ ਚਰਚਾ ਦਾ ਵਿਸ਼ਾ ਰਹੇ ਨੇ ਜਲੰਧਰ ਜ਼ਿਲ੍ਹੇ ਦੇ ਡੀਸੀ ਸਾਕਸ਼ੀ ਸਾਹਨੀ, ਜਿਨ੍ਹਾਂ ਨੇ ਹੜ੍ਹ ਪੀੜਤਾਂ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ ਹਰ ਪਰੇਸ਼ਾਨੀ ਦੇ ਵਿੱਚ ਸਾਥ ਦਿੱਤਾ ਹੈ। ਤੇ ਇਸੇ ਸਭ ਨੂੰ ਦੇਖਦੇ ਹੋਏ ਸੋਸ਼ਲ ਮੀਡੀਆ ਤੇ ਡੀਸੀ ਸਾਕਸ਼ੀ ਸਾਹਨੀ ਦੀਆਂ ਤਾਰੀਫਾਂ ਹੋ ਰਹੀਆਂ ਨੇ ਤੇ ਡੀਸੀ ਸਾਕਸ਼ੀ ਸਾਹਨੀ ਨੂੰ ਸਿੰਘਾਂ ਦੇ ਵੱਲੋਂ ਸਨਮਾਨਿਤ ਕਰਕੇ ਉਹਨਾਂ ਦਾ ਜੀ ਆਇਆਂ ਕੀਤਾ ਗਿਆ।
ਭੈਣ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ। ਸਿਰ ਤੇ ਚੁੰਨੀ ਚੰਗੀ ਤਰ੍ਹਾਂ ਲਾਓ, ਚੰਗੀ ਤਰ੍ਹਾਂ। ਭੈਣ ਜੀ, ਅਸੀਂ ਤੁਹਾਨੂੰ ਰੂਹਾਂ ਖੁਸ਼ ਹੋ ਗਿਆ। ਸੱਚੀ ਗੱਲ ਦੱਸੋ ਨਾ, ਪਹਿਲੀ ਵਾਰੀ ਜੇ ਸਾਰੇ ਅੰਮ੍ਰਿਤਸਰ ਚ ਏਦਾਂ ਦੇ ਡੀਸੀ ਹੋਣ ਨਾ ਸਾਰੇ ਜ਼ਿਲ੍ਹਿਆਂ 'ਚ, ਮੈਂ ਤਾਂ ਵੱਟ ਨਿਕਲ ਜਾਂਦਾ, ਸੱਚੀ ਗੱਲ। ਪਰ ਭੈਣ ਮੇਰੀਆਂ, ਡਿਊਟੀਆਂ ਸਾਰੇ ਕਰਦੇ ਹੀ, ਪਰ ਤੇਰੇ ਵਰਗੀ ਅਜੇ ਤੱਕ ਨਹੀਂ ਕਿਸੇ ਨੇ ਕੀਤੀ, ਸੱਚਾਈ ਗੱਲ ਦਾ।